ਸਮਾਜ ਸੇਵੀ ਪ੍ਰੀਤੀ ਮਹੰਤ ਜੀ ਦੇ ਡੇਰੇ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਬਰਨਾਲਾ ਚੌਂਕ ਸੰਗਰੂਰ ਵਿਖੇ ਰਾਹਗੀਰਾਂ ਦੇ ਲਈ ਗਰਮ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰੀਤੀ ਮਹੰਤ ਜੀ ਦੇ ਨਾਲ ਬਾਬਾ ਮਹੰਤ ਜੀ, ਗੱਦੀ ਨਸੀਨ ਹਰੇੜੀ ਰੋਡ ਸੰਗਰੂਰ, ਚੇਲਾ ਤੱਬੂ ਮਹੰਤ, ਵਿਸ਼ਵਨੂਰ ਮਹੰਤ, ਚੰਦਰਮੁਖੀ ਮਹੰਤ, ਸੁੱਖੀ ਮਹੰਤ ਬੇਨੜਾ ਤੋਂ ਇਲਾਵਾ ਡੇਰੇ ਦੇ ਸਮੂਹ ਮੈਂਬਰਾਂ ਨੇ ਦੁੱਧ ਦਾ ਲੰਗਰ ਵਰਤਾਉਣ ਦੀ ਸੇਵਾ ਨਿਭਾਉਂਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਪ੍ਰੀਤੀ ਮਹੰਤ ਜੀ ਨੇ ਦੱਸਿਆ ਕਿ ਉਹਨਾਂ ਦੇ ਡੇਰੇ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਇਸੇ ਸਥਾਨ ਉੱਤੇ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ। ਪ੍ਰੀਤੀ ਮਹੰਤ ਜੀ ਨੇ ਦੱਸਿਆ ਕਿ ਉਹ ਹਰ ਧਰਮ ਦਾ ਸਤਿਕਾਰ ਕਰਦੇ ਹਨ, ਇਸ ਲਈ ਇਲਾਕੇ ਵਿੱਚ ਹੋਣ ਵਾਲੇ ਧਾਰਮਿਕ ਸਮਾਗਮਾਂ 'ਚ ਡੇਰੇ ਵੱਲੋਂ ਬਣਦਾ ਸਹਿਯੋਗ ਦੇਣ ਦੇ ਨਾਲ-ਨਾਲ ਅਨੇਕਾਂ ਸਮਾਜ ਸੇਵੀ ਕਾਰਜਾਂ ਨੂੰ ਨਿਰੰਤਰ ਜਾਰੀ ਰੱਖਿਆ ਗਿਆ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ। ਅੱਜ ਮਿੱਠੇ ਦੁੱਧ ਦਾ ਲੰਗਰ ਲਗਾਇਆ ਗਿਆ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ, ਮਾਤਾ ਗੁਜਰ ਕੌਰ ਉਹਨਾਂ ਦੀ ਮਾਤਾ ਦੀ ਯਾਦ ਨੂੰ ਸਮਰਪਿਤ ਅੱਜ ਇਹ ਦੁੱਧ ਦਾ ਲੰਗਰ ਲਗਾਇਆ ਗਿਆ, ਜੋ ਹਰ ਸਾਲ ਲੱਗਦਾ ਹੈ। ਸਾਡੇ ਨਗਰ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੰਮ ਚੱਲਦਾ ਹੈ। ਇਹ ਸਾਡੇ ਸਾਰੇ ਸਾਡੇ ਬੱਬੀ ਵੀਰ ਜੀ ਨੇ ਤੇ ਸਾਡੇ ਸਾਰੇ ਮੁੰਡੇ ਸੇ ਸਾਡੇ ਸਾਰੇ ਸੇਵਾਦਾਰ ਹੈ, ਕੁਲਦੀਪ ਸਾਡਾ ਵੀਰ, ਔਰ ਸਾਡੇ ਸਾਰੇ ਆਪਣੇ ਸਾਰਿਆਂ ਦੇ ਸਹਿਯੋਗ ਨਾਲ ਇਹ ਚੱਲਦਾ ਹੈ। ਤੇ ਸਾਰਿਆਂ ਨੂੰ ਹੀ ਅੱਛੇ ਕੰਮ ਕਰਨੇ ਚਾਹੀਦੇ, ਧਰਮਾਂ ਦੇ ਕੰਮਾਂ 'ਚ ਆਉਣਾ ਚਾਹੀਦਾ ਹੈ। ਤੇ ਮੇਰੇ ਸਾਰੇ ਹੀ ਨਗਰ ਵਾਸੀਆਂ ਤੇ ਦਾਤਾ ਮਿਹਰ ਭਰਿਆ ਹੱਥ ਰੱਖੇ, ਜਿਸ ਤਰ੍ਹਾਂ ਸਾਰੀ ਦੁਨੀਆ ਵੀ ਲਗਾਉਂਦੀ ਹੈ ਅਹ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਅਸੀਂ ਦੁੱਧ ਦਾ ਮਿੱਠੇ ਦੁੱਧ ਦਾ ਲੰਗਰ ਲਗਾਇਆ ਹੋਇਆ ਹੈ ਤੇ ਹਰ ਸਾਲ ਆਪਣੇ ਡੇਰੇ ਵੱਲੋਂ ਲੱਗਦਾ ਹੈ ਜੀ। ਔਰ ਬਾਕੀ ਅਸੀਂ ਸਾਡੀ ਇਹੀ ਅਰਦਾਸ ਹੈ ਕਿ ਸਾਡੇ ਨਗਰ ਸੰਗਰੂਰ ਤੇ, ਸਾਡੇ ਇਲਾਕੇ ਤੇ, ਸਾਡੇ ਡਿਸਟ੍ਰਿਕਟ ਸੰਗਰੂਰ ਤੇ, ਸਾਡੇ ਭਾਰਤ ਤੇ ਦਾਤਾ ਅਮਨ ਸ਼ਾਂਤੀ ਰੱਖੇ। ਅਮਨ ਸ਼ਾਂਤੀ ਰਹਿਣੀ ਚਾਹੀਦੀ ਹੈ ਔਰ ਸਭ ਦੁਨੀਆ ਰਲ ਮਿਲ ਕੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਸਾਰੇ ਧਰਮ ਅਹ ਧਰਮਾਂ ਦੇ ਕੰਮਾਂ 'ਚ ਜੋ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਔਰ ਸੋ ਅਸੀਂ ਲੈਂਦੇ ਹਾਂ ਹਰ ਸਾਲ, ਔਰ ਟਾਈਮ ਟਾਈਮ ਸਿਰ ਡੇਰੇ ਵੱਲੋਂ ਲੰਗਰ ਵੀ ਲਗਾਏ ਜਾਂਦੇ ਨੇ ਔਰ ਹੋਰ ਵੀ ਸੋਸ਼ਲ ਕੰਮ ਡੇਰੇ ਵੱਲੋਂ ਕੀਤੇ ਜਾਂਦੇ ਨੇ। ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਸ਼ਹੀਦਾਂ ਨੂੰ ਅਹ ਸ਼ਹੀਦਾਂ ਦੀ ਯਾਦ 'ਚ ਲੰਗਰ ਲੱਗਦੇ ਰਹਿਣ ਔਰ ਅੱਛੇ ਅੱਛੇ ਕੰਮ ਹੁੰਦੇ ਰਹਿਣ। ਪ੍ਰਣਾਮ ਸ਼ਹੀਦਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।